ਔਰ ਮੁੱਖ ਮੰਤਰੀ ਬਣੇ ਉਹਨਾਂ ਦੀ ਵਜ਼ਾਰਤ ਦਾ ਸ਼نگਾਰ ਨੇ ਉਹਨਾਂ ਨੂੰ ਅੱਛਾ ਲੱਗਾ ਇਹ ਡਾਕਟਰ ਵੀ ਨੇ ਆਮ ਤੌਰ ਤੇ ਪੋਲਿਟਿਕਸ ਵਿੱਚ ਮਰੀਜ਼ ਹੀ ਦੇਖੇ ਜਾਂਦੇ ਨੇ اچھا ਇਹ ਨਵਸੀਅਤੀ ਹੋਣ ਚਾਹੇ ਅਤੇ ਉਹਨਾਂ ਦੇ ਮਦੇਸਾਬ ਵੀ ਬਾਕੀ ਗੀਤਕਾਰਾਂ ਦੇ ਲੰਬਰਦਾਰ ਮੀਰੇ ਕਾਰਵਾ ਦਾ ਬਾਉ ਸਿੰਘ ਮਾਨ ਮਰਾੜਾ ਵਾਲੇ ਤੇ ਗਵਈਆਂ ਦੇ ਮੇਰੇ ਕਾਲਵਾ ਜਿਨ੍ਹਾਂ ਨੂੰ ਅੱਬਾ ਜੀ ਕਹਿ ਕੇ ਵੀ ਬੁਲਾਇਆ ਜਾਂਦਾ ਮਹੰਮਦ ਸਲੀਕ ਸਾਹਿਬ ਤੇ ਸ਼ਹੀਫਰਮਾ। ਹੋਰ ੱਚੀ ਗੱਲ ਹੈ ਕਿ ਭਵਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗੁਣਕਰ ਜਿੰਦਰ ਰਾਜਨ ਜੀ ਵੀ ਤਸ਼ੀਫ ਲੈ ਆ ਐਸਐਸ ਲੋਕ ਦਾ। ਦੋਨੋਂ ਫਰਜ਼ੰਦ ਬਾਜੀ ਦੇ ਚਿੰਦਾ ਜੀ ਦੇ ਤਸ਼ਰੀਫ ਫਰਮਾ ਨੇ ਸਭ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ ਯਾਦ ਕੀਤਾ ਜਾਂਦਾ ਹੈ ਮੇਰੀ ਕੈਫੀਅਤ ਦੀ ਜੀਵੋ ਗਰੀ ਉਹ ਗਾਣਾ ਕਿ ਮੂਝੇ ਤੋ ਹੋਸ਼ ਨਹੀਂ ਆਪ مشਵਰਾ ਦੀਜੇ ਕਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੂੰ ਚਿੰਦਾ ਪੰਜਾਬੀਆਂ ਦਾ ਚਿੰਦਾ ਸੀ ਚਿੰਦਾ ਮਸਲੂਮ ਦਾ ਲਾੜੀਆ ਮਿਲ ਕੇ ਉਹਨਾਂ ਦਾ ਚਿੰਦਾ ਕੋ ਉਹ ਸੰਗੀਤ ਦੇ ਹਵਾਲੇ ਨਾਲ ਆਪਣੀ ਆਵਾਜ਼ ਦੇ ਹਵਾਲੇ ਨਾਲ ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਜਾਂਦੇ ਸਨ ਲੇਕਿਨ ਬਾਈ ਨੇਚਰ ਐਜ਼ ਅ ਪਰਸਨ ਇਨਸਾਨੀਅਤ ਜਿਹਦੇ ਵਿੱਚ ਕੋਟ-ਕੋਟ ਕੀ ਭਰੀ ਹੈ। ਛੋਟਿਆਂ ਦੇ ਸੀਨੇ ਲਾਉਣ ਵਾਲਾ ਵੱਡਿਆਂ ਦਾ ਇhtਰਾਮ ਕਰਨ ਵਾਲਾ। ਐਸੀ ਫਨਕਾਰ ਕਦੀ-ਕਦੀ ਪੈਦਾ ਹੁੰਦੇ ਮੈਂ ਸਾਡਾ ਸਾ ਸਾਡਾ ਕੰਮ ਗੱਲਾਂ ਗੁੱਲਾਂ ਹੀ ਕਰਨਾ ਆ। ਲੇਕਿਨ ਕਦੀ-ਕਦੀ ਇਸ ਤਰ੍ਹਾਂ ਦੀ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲਵੀ ਗਾਣਾ ਗਾਉਣਾ ਉਹਨੂੰ ਖੁਸ਼ੀ ਹੁੰਦੀ ਹੈ ਫਿਰ ਰਲਡਿੰਗ ਪੜਦਾ ਉਹਨੂੰ ਹੋਰ ਖੁਸ਼ੀ ਹੁੰਦੀ ਹੈ ਫਿਰ ਤਰਜ਼ ਬਣਦੀ ਹੈ ਫਿਰ ਸਟੂਡੀਓ ਜਾਂਦਾ ਜਦੋਂ ਓਕੇ ਹੁੰਦਾ ਬੜੀ ਖੁਸ਼ੀ ਹੁੰਦੀ ਹੈ ਵੀਡੀਓ ਸ਼ੂਟ ਹੋਰ ਬਣ ਗਿਆ ਅੱਜ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਜ਼ਿੰਦਗੀ ਮੇਂ ਐਸੇ ਮੁਕਾਮ ਵੀ ਆਤੇ ਹੈ ਜਬ ਖੁਸ਼ੀ ਕੀ ਵੀ ਖੁਸ਼ੀ ਨਹੀਂ ਹੁੰਦੀ ਜ਼ਿੰਦਗੀ ਮੇਂ ਐਸੇ ਮੁਕਾਮ ਸਾਰਾ ਹਾਲਮ ਗੋਸ਼ ਬਾਰ ਆਵਾਜ਼ ਹੈ آج کن ہاتھوں میں دل کا ساز ہے چھپ گیا وہ ساز ہستی چھوڑ کر اب تو بس آواز ہی آواز ہے لفظہ نہ یاد کر لیے کریے لبڑے لال کو گواچے مٹی نہ جو گیا کسی نے لکھیا سی کہ گئے دنوں کا سراغ لے کے کدھر سے آیا کدھر گیا وہ عجیب معنوست نبی تھا سب کو حیران کر گیا ہو وہ وہ حجر کی رات کا استارہ وہ ہم سخن ہم نفس ہمارا صدا رہے اس کا نام پیارا سنا ہے کل رات مر گیا توبہ عجیب و غریب مقام اندھا ہے نسرت خانے گایا سی کسی دا یار نہ ہو چھے لاکھ ٹوٹ جلے ਇਹੋ ਜਿਹੇ ਬੰਦੇ ਜਿਹੜੇ ਸਾਰੇ ਪੰਜਾਬੀਆਂ ਦਾ ਯਾਰ ਹੋਵੇ ਚਿੰਦਾ ਹੋਵੇ ਜਦੋਂ ਉਹ ਵਿਛੜਦਾ ਤੇ ਫਿਰ ਐਸਰੇ ਹੀ ਸੀ ਉਹਨਾਂ ਹਾਲਾਂ ਜਿਤਨੀ ਜ਼ਰਾਪਾ ਜ਼ਿੰਦੇ ਇਸ ਤਰ੍ਹਾਂ ਹੀ ਰਹਿਵੇਂਗੇ ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ ਕਿ ਚਿੱਤ ਬਣੀ ਜਈ ਇੱਕ ਹਉਕਾ ਜੈ ਕਿ ਕਸਕ ਜਈ ਜੋ ਬਖਸ਼ ਗਿਆ ਉਹਨਾਂ ਲੈ ਕੇ ਮਰਾਂਗੇ ਲੇਕਿਨ ਕਹਿੰਦੇ ਨਾ ਕਿ ਅੱਖਾਂ ਜਦੋਂ ਮਿੱਟੀਆਂ ਜ਼ਮਾਨਾ ਮੈਨੂੰ ਰੋਏਗਾ ਤਾਂ ਤਾਂ ਹੀ ਆਪਣਾ ਬੇਗਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਵੀ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ ਗੀਤ ਵੈਣ ਪਾਉਣਗੇ ਤਰਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਮੈਂ ਖਾਰਾ ਨੂੰ ਮਖਾਨੇ ਵਿੱਚ ਜਾਮ ਟੁੱਟ ਜਾਣਗੇ ਪੈਮਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਵੀ ਮੈਂ ਨਜ਼ਰਾਂ ਦੇ تیر ਨੂੰ تیر ਟੁੱਟ ਜਾਣਗੇ ਨਿਸ਼ਾਨਾ ਮੈਨੂੰ ਰੋਏਗਾ فیر ਆਰਟਿਸਟ ਇਸ ਤਰ੍ਹਾਂ ਵੀ ਸੋਚਦਾ ਸ਼ਾਇਰ ਵੀ ਸੋਚਦਾ ਕਿ ਇਹਨਾਂ ਨਾਮ ਉਮੀਦਿਆਂ ਚ ਇੱਕੋ ਤੇ ਉਮੀਦ ਹੈ ਲਾਇਕੋਟਿਸਨ ਇਹਨਾਂ ਨਾਮ ਉਮੀਦਿਆਂ ਚ ਇੱਕੋ ਤੇ ਉਮੀਦ ਹੈ ਉਹ ਦੁਨੀਆ ਚ ਕੋਈ ਤਾਂ دیਵਾਨਾ ਮੈਨੂੰ ਰੋਏਗਾ ਇਹ ਲੋਗੋ ਇਹ ਮੇਰੇ ਮਿਹਰਬਾਨੋ ਕੱਲੀ ਕੱਲੀ ਕੁਰਸੀ ਤੇ ਬੈਠੇ ਸਭ ਤੋਂ ਸਿਆਣੇ ਲੋਕੋ ਕਿਹੜੇ ਲਫ਼ਜ਼ਾਂ ਨਾਲ ਉਹਨੂੰ ਸ਼ਰਧਾਂਜਲੀ ਦੇਈਏ ਮੇਰੇ ਮੈਂ ਉਹਨੂੰ ਬਹੁਤ ਇੱਕ ਡਿਸਟੈਂਸ ਤੋਂ ਦੇਖਿਆ ਪਰਦੇਸਾ ਉੱਚਾ ਵਰਜ ਲਾਹੌਰ ਦਾ ਜਦੋਂ ਆਉਂਦਾ ਜਦੋਂ ਜਿਉਣਾ ਮੋੜ ਦਉਂਦੇ ਜਦੋਂ ਉੱਠੋਂ ਵਾਲੇ ਬਲੋਚਤ ਬਹੁਤ ਹੀ ਉਹ ਸਾਡੇ ਸਾਡੇ ਅੰਦਾਜ਼ ਦਾ ਗਾਣਾ ਸੀ ਇਸ ਕਰਕੇ ਮਾਨਕ ਸਾਹਿਬ ਨੇ ਕਲੀਆਂ ਕਮਾਲ ਗਾਈਆਂ ਮਾਨਕ ਸਾਹਿਬ ਜੀ ਬਾ ਕਮਾਲ ਬੰਦੇ ਸੀ ਇੱਕੋ ਹੀ ਸੀ ਉਹ ਵਾਹਦ ਸੀ ਲੇਕਿਨ ਜਦੋਂ ਫਿਰ ਛਿੰਦਾ ਸਾਹਿਬ ਸ਼ੁਰੂ ਹੋਏ ਤੇ ਲੱਗਾ ਵੀ ਇੰਜ ਵੀ ਹੁੰਦਾ ਕੰਮ ਜਿੱਦਾਂ ਕੋ ਸਦੂਰ ਸਿਕੰਦਰ ਆਉਂਦਾ ਤੁਰ ਜਾਂਦਾ ਤੇ ਫਿਰ ਹੰਸੂਰ ਸਰਾਜ ਵੀ ਅਕੋਰਡ ਦੀਆਂ ਪੈੜਾ ਪਾ ਕੇ ਤੁਰ ਜਾਂਦਾ ਇਹ ਕੰਪੈਰੀਜ਼ਨ ਜਬ ਦੇ ਰਿੰਦੇ ਆ ਪਰ ਜਦ ਦੁਨੀਆ ਫਨਾ ਦਾ ਮਕਾਨ ਹੈ ਸਭ ਨੇ ਚਲੇ ਜਾਣਾ ਲੇਕਿਨ ਕਹਿੰਦੇ ਕਿ ਉਹ ਤਾਂ ਖੁਸ਼ਬੂ ਹੈ ਹਵਾਵਾਂ ਵਿੱਚ ਬਿਖਰ ਜਾਏਗਾ वो तो खुशबू है हवाओं में बिखर जाएगा मसला तो फूल का है फूल किधर जाएगा फूल किधर जाएगा आज थिएटर ना वापसता संगीत ना वापसता शायरी ना वापसता पत्रकार तने केड़ा शोभा है जेड़ा आज उन्होंने श्रद्धांजलि नहीं आई बड़ी अच्छी गल इन्हने कीती मान साहब ने ਕੀ ਸ਼ਾਗਿਰਦ ਤੇ ਉਹੀ ਹੈ ਨਾ ਜਿਹੜਾ ਆਪਣੇ ਉਸਤਾਦ ਨੂੰ ਯਾਦ ਕਰੇ ਸ਼ਾਗਿਰਦ ਭਵੇਂ ਘਾਟੀ ਹੋਣ ਯਾਰ ਇੱਕ ਅੱਦਾ ਸੇਖੋਂ ਵੱਲ ਜਾ ਚਾਹੀਦਾ ਜੀ ਹਾਂ ਆ ਮੈਂ ਸਭ ਨੂੰ ਸੇਖੋਂ ਸਾਰਾ ਇਹ ਸਾਰਿਆਂ ਨੂੰ ਕ੍ਰੈਡਿਟ ਦੇ ਹੀ ਜਾਂਦੇ ਆ ਔਰ ਮੇਰੇ ਵਰਗਾ ਬੰਦਾ ਮੈਂ ਮਾਈਕ ਤੇ ਖੜਾ ਹੋ ਕੇ ਗਾ ਹੀ ਸਕਦਾ ਜਾਂ ਵੀਡੀਓ ਕੇ ਮਾਈਕਿੰਗ ਕਰ ਸਕਦਾ ਉਹਨੂੰ ਯਾਦ ਕਰ ਸਕਦਾ ਬਾਕੀ ਸਾਰੇ ਐਫਰਟਸ ਗਾਣਾ ਲਿਖਣ ਤੋਂ ਲੈ ਕੇ A to Z ਇਹਨਾਂ ਨੇ ਕੀਤੇ ਇਸ ਕਰਕੇ ਕਹਿੰਦੇ ਨੇ ਯਾਰ ਯਾਰ ਸਭ ਹੈ ਦਿਲਦਾਰ ਯਾਰ ਕੋਈ ਨਹੀਂ ਮਤਲਬ ਤੇ ਵੇਲੀ ਸਭ ਹੈ ਮੁਸ਼ਕਿਲ ਦਾ ਯਾਰ ਕੋਈ ਨਹੀਂ ਉਹ ਕੌਣ ਪੁੱਛਦਾ ਪਿੱਛੋਂ ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਭ ਤੋਂ ਵੱਡਾ ਲੈ ਵੀ ਸੌਂ ਖਾ ਕੇ ਦੱਸਿਓ ਮੁਹੰਮਦ ਰਫੀ ਤੋਂ ਵੱਡਾ ਗਵਈਆ ਹੋਇਆ ਹਿੰਦੁਸਤਾਨ 'ਚ ਅਸੀਂ ਉਹ ਬੰਦੇ ਜਿੰਨ ਬੰਬੇ ਜਾ ਕੇ ਤੁਸੀਂ ਵੀ ਵੇਖਿਆ ਉਹਨਾਂ ਦੀ ਗੈਰੇਜ ਵਿੱਚ ਉਹਨਾਂ ਦੇ ਘਰ ਉਹਨਾਂ ਦੀ ਗੈਰੇਜ ਚੋਂ ਦੀਆਂ ਫੋਟੋ ਰੋੜੀ ਜਾਂ ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀਆਂ ਅਪੈਨ ਜੀ ਨੇ ਬਾਲਾਂ ਜਲ ਦਾ ਜ਼ਿਕਰ ਕੀਤਾ ਮੈਂ ਉਹਨਾਂ ਨਾਲ ਵੀ ਸਾਫ਼ ਕੀਤੀਆਂ ਫਿਰ ਮੈਂ ਚੁੰਮਿਆ ਰਫੀ ਸਾਹਿਬ ਤੇ ਬੱਚਿਆਂ ਨੇ ਸ਼ਾਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ ਲੇਕਿਨ ਉਹ ਫਰਜ਼ ਬੱਚੇ ਦਾ ਕਰ ਹੀ ਰਹੇ ਨੇ ਬੇਟੇ ਬਾਹਰ ਕੈਨੇਡਾ ਤੋਂ ਆਏ ਆ ਬੱਚੇ ਇਨ ਦਾ ਸੈਂਸ ਕਿ ਸ਼ਾਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ ਪਰ ਐਸੇ ਵੀ ਲੋਕ ਹੋ ਕਹਿੰਦੇ ਮੇਰਾ ਉੱਥੇ ਕੀ ਕੰਮ ਹੈ ਉਸ ਮੇਰੇ ਲੜ ਗਈ ਉਹ ਗੱਲ ਬੰਦੇ ਦਾ ਨਾਮ ਜ਼ਰੂਰ ਦੱਸੋ ਉਹਨੂੰ ਕੰਮ ਦੇਈਏ ਉਹਨੂੰ ਕੰਮ ਪਾਈਏ ਆਹੋਂ ਅੱਛਾ ਉਹ ਚਲੋ ਐਨੀ ਵੀ ਪਾਤਰ ਸਾਹਿਬ ਵੀ ਨਹੀਂ ਰਹਿ ਯਾਰ ਸਰਦੂਲ ਵੀ ਨਹੀਂ ਰਿਹਾ ਮਾਨਕ ਵੀ ਚਲੇ ਗਿਆ ਇਹ ਫਿਰ ਇਹਦਾ ਮਤਲਬ ਉਹੀ ਗੱਲ ਹੈ ਮੈਂ ਹੁਣ ਸੋਚਦਾ ਸੀ ਸ਼ਰਧਾ ਜੀ ਕਿੱਦਾਂ ਦਾ ਤੁਸੀਂ ਜ਼ੁਲਫਾਂ ਦੀ ਭੈਣ ਜੀ ਗੱਲ ਕੀਤੀ ਕਹਿੰਦੇ ਕਿ ਕੰਪਲੇ ਫਿਰ ਫੂਟਾ ਇਸ਼ਾਕ ਪਰ ਕਹਿਣਾ ਉਸੇ ਉਹ ਨਾ ਸਮਝਿਆ ਹੈ ਨਾ ਸਮਝੇਗਾ ਮਗਰ ਕਹਿਣਾ ਉਸੇ ਵਕਤ ਦਾ ਤੂਫਾਨ ਹਰ ਇੱਕ ਸ਼ੈ ਬਹਾ ਕਰ ਲੇ ਗਿਆ ਕਿੱਥੋਂ ਲਈਏ ਸਮੇ ਵਾਲੀ ਘੜੀ ਖੋਰੇ ਕਿਹੜੇ ਚੰਦਰੇ ਨੇ ਘੜੀ ਇੱਕ ਪਲ ਮੁੜੇ ਨਾ ਪਛਾਨ ਕਿੱਥੇ ਸਾਨੂੰ ਟੋਰਿਆ ਸੀ ਉਂਗਲੀਲਾ ਵੈਰੀਆ ਕਿੱਥੇ ਸਾਡੀ ਛੱਡ ਗਿਆ ਬਾਹ ਪਹਿਲਾਂ ਤੇਰੇ ਦਰ ਛੱਡੇ ਫੇਰ ਤੇਰੇ ਘਰ ਛੱਡੇ ਫੇਰ ਤੇਰਾ ਛੱਡਿਆ ਗਰਾ ਓਏ ਛਿੰਦਿਆ ਫੇਰ ਅੱਜ ਚਿਹਰਾ ਪਿੱਛੋਂ ਅੱਖੀਆਂ ਦੇ ਚਾਲਾਂ ਵਿੱਚ ਅੰਜੂਆਂ ਦੀ ਵਗ ਪੈਚਨਾ ਤੇ ਅੰਜੂਆਂ ਦੀ ਸੁਫਰ ਹੁੰਤ ਕੋਲ ਲੰਗੀ ਉਸ ਵਾਰ ਦੇ ਲਿਕੇ ਜਿੰਦੇ 20 ਸਾਲ ਪਿੱਛੇ ਚੱਲ ਗਿਆ ਪਤਾ ਸਾਨੂੰ ਅਸੀਂ ਬੁੱਢੇ ਹੋ ਗਏ ਚੁੱਪ ਕੇ ਬਕਾਇਦਾ دل کے بزانے کو غالب یہ خیال اچھا ہے پھر پھوٹائی شاخ پر کہنا اسے وہ نہ سمجھا ہے مگر کہ وہ نہ سمجھا ہے نہ سمجھے گا مگر کہنا اسے وقت کا طوفان ہر ایک شہ بہا کر لے گیا ہو گئی ہے تنہا کتنی رہ گزر کہنا اسے سمسو شیر سننا رس رہا ہو خون रिस रहा हो खून दिल से लव मगर हंसते रहे कर गया बर्बाद मुझको ये हुनर कहना उससे ऐ दां ऐसा पाथर साहब दीक आवाज जित्ती सी किसी अपने महबूब नु मैं पाथर साहब दा गाना तापा ਸੁਣਾਇਆ ਹੁਣ ਦੁਬਾਰਾ ਫਿਰ ਸੁਣ ਲਾਂਗੇ ਸੇਕੋ ਸਾਹਿਬ ਤੁਹਾਡਾ ਦੇਣਾ ਨਹੀਂ ਦੇ ਸਕਦੇ ਪਾਤਰ ਸਾਹਿਬ ਨੇ ਇੱਕ ਲਿਖਿਆ ਸੀ ਦੋ ਲਾਈਨਾਂ ਮੈਂ ਸਰਾਹ ਸਕਦਾ ਉਹ ਛਿੰਦਰ ਜੀ ਲਈ ਮੈਂ ਉਹਨਾਂ ਦੇ ਨਾਮ ਹੀ ਕਰ ਰਿਹਾ ਦੇਖੋ ਕਿਹੋ ਜਿਹਾ ਇਤਫਾਕ ਇਤਫਾਕ ਦੇਖੋ ਭੈਣ ਜੀ ਸਤੀ ਭੈਣ ਜੀ ਪਾਤਰ ਸਾਹਿਬ ਨੇ ਲਿਖਿਆ ਔਰ ਅਸੀਂ ਅੱਜ ਉਹਦੇ ਸਾਰੇ ਯਾਰ ਇਹੀ ਕਹਿ ਰਹੇ ਜੋ ਪਾਤਰ ਸਾਹਿਬ ਨੇ ਲਿਖਿਆ ਸੁਣੋ ਜਰਾ ਮੈਂ ਤੇਨੂੰ ਆਵਾਜ਼ਾਂ ਬੜੀਆਂ ਮਾਰਿਆ ਮੈਂ ਤੇ ਆਵਾ ਤੂੰ ਜੋ ਚੁੱਪ ਚੁੱਪ ਕੇ ਰੇ ਆਪਣੀ ਰੇਤ ਵਿੱਚ ਰੇਤ ਵਿੱਚ ਤੂੰ ਜੋ ਚੁੱਪ ਚੁੱਪ ਕੇ ਰੇ ਆਪਣੀ ਰੇਤ ਵਿੱਚ ਰੇਤ ਵਿੱਚ ਉਹ ਨਾ ਅੰਜੂਆਂ ਨਾਲ ਸਾਡੀਆਂ ਯਾਰੀਆਂ ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀ ਖਿਆਲ ਦੇਖਿਓ ਸ਼ਹਿਰ ਦਾ ਪ੍ਰਵਾਸ ਦੇਖਿਓ ਅਹ ਡੁੱਬਦਾ ਸੂਰਜ ਹੋਰ ਵੀ ਸੋ ਹੋ ਗਏ ਹੋ ਗਏ ਡੁੱਬਦਾ ਸੂਰਜ ਹੋਰ ਵੀ ਸੋਣਾ ਹੋ ਗਏ ਹੋ ਗਏ ਪਾ ਤੇਰੇ ਵਿਛੜੰਜੀਆਂ ਮਾਰੀਆਂ ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ ਤੇਰੀ ਚੁੱਪ ਨੇ ਜੀਰ ਹਿਲੀਆ ਸਾਰੀਆਂ ਓ ਮੈਂ ਤੈਨੂੰ ਕੱਲ ਨੂੰ ਫਿਰ ਚੜੇਗਾ ਸੂਰਜ ਸ਼ਹਿਰ ਵਿੱਚ ਸ਼ਹਿਰ ਵਿੱਚ ਲੋ ਫਿਰ ਚੜੇਗਾ ਸੂਰਜ ਸ਼ਹਿਰ ਵਿੱਚ ਸ਼ਹਿਰ ਵਿੱਚ ਜੇ ਸੱਜਣਾ ਦੇ ਘਰ ਦੀਆਂ ਖੁੱਲੀਆਂ ਬਾਰੀਆਂ ਉਹ ਜੇ ਸੱਜਣਾ ਦੇ ਘਰ ਦੀਆਂ ਖੁੱਲੀਆਂ ਬਾਰੀਆਂ ਤੇ ਜੀਰ ਹਿਲੇ ਸਾਰੀ ਤੇਰੀ ਚੁਪ ਲੈ ਜੀਰ ਹਿਲੇ ਸਾਰੀ ਕਰ ਵਾਪਸ ਵੀ ਹੋਣਾ ਦ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀ ਮੈਂ ਤੈਨੂੰ